ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਅਰਸਹੁ ਕੁਰਸਹੁ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂਦੈ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂਦਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਦੋ ਤੁਕੇ। ਸਤਿਗੁਰ ਮਿਲਿਆ ਉਲਟੀ ਭਈ ਭਾਈ। ਜੀਵਤ ਮਰੈ ਤਾਂ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਸਤਿਗੁਰ ਮਿਲਿਆ ਉਲਟੀ ਭਈ ਭਾਈ। ਜੀਵਤ ਮਰੈ ਤਾਂ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਮਨ ਰੇ ਹਰ ਹਰ ਸੇਤੀ ਲਿਵ ਲਾਏ। ਮਨ ਹਰ ਜਪ ਮੀਠਾ ਲਾਗੈ ਭਾਈ। ਗੁਰਮੁਖ ਪਾਏ ਹਰ ਥਾਏ। ਰਹਾਉ। ਬਿਨ ਗੁਰ ਪ੍ਰੀਤ ਨਾ ਊਪਜੈ ਭਾਈ, ਮਨਮੁਖ ਦੂਜੈ ਭਾਏ।
ਤੋਹ ਕੁਟਹਿ ਮਨਮੁਖ ਕਰਮ ਕਰਹਿ ਭਾਈ। ਪੱਲੇ ਕਿਛੂ ਨਾ ਪਾਏ। ਗੁਰ ਮਿਲਿਆ ਨਾਮ ਮਨ ਰਵਿਆ ਭਾਈ। ਸਾਚੀ ਪ੍ਰੀਤ ਪਿਆਰ। ਸਦਾ ਹਰ ਕੇ ਗੁਣ ਰਵੈ ਭਾਈ। ਗੁਰ ਕੈ ਹੇਤ ਅਪਾਰ। ਆਇਆ ਸੋ ਪਰਵਾਣ ਹੈ ਭਾਈ। ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ। ਗੁਰ ਸ਼ਬਦੀ ਮਿਲਾਏ। ਆਇਆ ਸੋ ਪਰਵਾਣ ਹੈ ਭਾਈ। ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰ ਪਾਈਐ ਭਾਈ। ਗੁਰ ਸਬਦੀ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਤੀਜਾ, ਦੋ ਤੁਕੇ। ਸਤਿਗੁਰ ਮਿਲਿਆ ਉਲਟੀ ਭਈ ਭਾਈ, ਜੀਵਤ ਮਰੈ ਤਾਂ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ।
ਅਬ ਕੀ ਬਾਰ ਪੰਜ ਬੰਦੇ, ਅਬ ਕੀ ਬਾਰ ਬੰਸ਼ ਬੰਦੇ ਬੌਰ ਨਾ ਭਵਜਲ ਫੇਰਾ, ਬੌਰ ਨਾ ਭਵਜਲ ਫੇਰਾ। ਅਬ ਕੀ ਬਾਰ ਦੇਹੀ ਗਾਮ ਜੀਉ ਤਾਏ ਮੈਂ ਬਸੇ ਪੰਜ ਕਿਰਸਾਨਾ। ਦੇਹੀ ਗਾਮ ਜੀਉ ਤਾਏ ਮੈਂ ਬਸੇ ਪੰਜ ਕਿਰਸਾਨਾ। ਨੈਣੋ ਨਕਟੂ ਸਰਣ ਵਰਨੁ ਰਸ ਪਾ ਇੰਦਰੀ ਕਰਿਆ ਨ ਮਾਨਾ। ਨੈਣੋ ਨਕਟੂ ਸਰਣ ਵਰਨੁ ਰਸ ਪਾ ਇੰਦਰੀ ਕਰਿਆ ਨ ਮਾਨਾ। ਅਬ ਕੀ ਬਾਰ ਬੰਸ਼ ਬੰਦੇ, ਅਬ ਕੀ ਬਾਰ ਬੰਸ਼ ਬੰਦੇ, ਬਾਰ ਨਾ ਭਵਜਲ ਫੇਰਾ, ਬਾਰ ਨਾ ਭਵਜਲ ਫੇਰਾ। ਅਬ ਕੀ ਬਾਰ। ਬਾਬਾ ਬਾਬਾ ਅਬ ਨਾ ਬਸੂੰ ਇਹ ਗਾਉ। ਬਾਬਾ ਬਾਬਾ ਅਬ ਨਾ ਬਸੂੰ ਇਹ ਗਾਉ। ਕਰੀ ਕਰੀ ਕਾ ਲੇਖਾ ਮੰਗੇ ਕਾਈ ਖਿਜੇ ਤੂੰ ਨਾਉ।
ਘੜੀ ਘੜੀ ਕਾ ਲੇਖਾ ਮੰਗੇ ਕਾਈ ਖਿਚ ਤੂੰ ਨਾਉ। ਅਬ ਕੀ ਬਾਰ ਪਛਤੰਦਿਆ, ਅਬ ਕੀ ਬਾਰ ਪਛਤੰਦਿਆ, ਬਾਰ ਨਾ ਭਵਜਲ ਤੀਰਾ, ਬਾਰ ਨਾ।
ਬਿਪਤ ਪਰੀ ਪਤ ਕੋ ਨਾ ਆਵਤ ਨੇਰੇ, ਕੋ ਨਾ ਆਵਤ ਨੇਰੇ ਪ੍ਰੀਤਮ ਜਾਣੀਓ। ਪ੍ਰੀਤਮ ਜਾਣ।